ਉਲਝਦੇ ਨਹੀਂ ਨਾ ਉਹ ਪੂਰੇ। ਹਾਂ, ਵੈਰੀ ਗੁੱਡ। ਚੱਲ ਫਤਿਹ, ਮਾੜਾ ਖਿੱਚ, ਐ ਨਹੀਂ ਗੱਲ ਬਣਨੀ। ਖਿੱਚ ਖਿੱਚ ਖਿੱਚ, ਵੈਰੀ ਗੁੱਡ। ਖਿੱਚ ਖਿੱਚ ਖਿੱਚ। ਹਾਂ, ਚੱਲ ਸ਼ਾਬਾਸ਼। ਓਏ, ਆ ਕੀ ਕਰੀ ਜਾਂਦਾ ਫਤਿਹ? ਆ ਓਏ, ਆ ਵਾਪਸ ਆ ਮਾੜਾ ਆ। ਚੱਲ ਕੋਈ ਗੱਲ ਨਹੀਂ, ਚੱਲ ਚੱਲ। ਨਾ, ਇਹ ਨਹੀਂ, ਇਹ ਤਾਂ ਕਰਨੇ ਨਹੀਂ, ਤਿੰਨ ਸੀ। ਹਜੇ ਕੋਈ ਪਤਾ ਨਹੀਂ। ਹੱਥ ਲਾ ਕੇ ਜਾਣਾ ਇੱਧਰ ਲਾਈਨ ਨੂੰ। ਇੱਕ ਹੋਰ।
ਪੰਜ ਮੈਂ ਪੰਜ ਜੀ, ਮੈਂ ਪੰਜ ਲਾਤੇ ਸੀ ਜੀ।
ਇਹ ਲਾਤੇ ਸੀ।
ਮੈंने ਮੈंने ਪੰਜ ਲਾਤੇ ਸੀ।
ਹਾਂ, ਵੈਰੀ ਗੁੱਡ। ਕਰ ਕਰ ਪੁੱਤ, ਤੂੰ ਵੀ ਕਰ।
ਸੈਕਿੰਡ ਆਈ ਪਹਿਲ ਮੈਂ ਆ
ਸ਼ਾਬਾਸ਼, ਗੁੱਡ। ਕਰ ਕਰ, ਹਾਂ।
ਦੋਗਾ ਚ ਜੀ। ਪਹਿਲ ਪਹਿਲ ਕੌਣ ਹੈ ਜੀ? ਮੈਂ ਆ ਜੀ। ਪਹਿਲ ਮੈਂ ਆ ਜੀ।
ਹਾਂ।
ਮੈਂ ਇੱਕ ਰਹਿੰਦਾ ਸੀ ਤੇਰਾ। ਪੰਜ ਲਾਤੇ ਸੀ ਮੈंने।
ਨਾ ਹੋ ਗਈ ਸੀ।
ਅਸੀਂ ਮਨਵੀਰ ਦੇ ਮੈਂ ਪਹਿਲਾ ਜੀ, ਦੁੱਗਾ ਜੀ।
ਮੈਂ ਸਾਰੇ ਨਾਲ ਪਹਿਲ ਤੇ ਆਇਆ ਸੀ।
ਕੌਣ?
ਮਨਵੀਰ ਤੇ ਮੈਂ ਇੱਕੋ ਜਿਹੇ ਆ ਜੀ।
ਉਧਰ ਨੂੰ ਪਹਿਲ ਤੇ ਨਹੀਂ ਸੀ ਮੈਨੂੰ ਲੱਗਦਾ।
ਮੈंने ਪੰਜ ਲਾਤੇ ਛੇ ਨਾ ਜੀ, ਉਹ ਦੋ ਝੱਟੇ ਅੱਗੇ ਬਰਾਬਰ ਹੋ ਗਈ ਛਾਲ ਮਾਰਨ।
ਨਾ ਨਾ ਨਾ, ਕੱਲ ਵੀ ਤੁਸੀਂ ਸੀ
ਮੈਂ ਪਹਿਲ ਹੈ। ਨਹੀਂ ਜੀ, ਥਰਡ ਆ ਜੀ।
ਹੈ।
ਆਈ ਮੈਂ ਸੋ ਮਾੜਾ ਪਿੱਛੇ ਰਹਿ ਗਈ। ਮੈਂ ਪੰਜ ਗੇੜੇ ਲਾਤੇ ਸੀ, ਪੁੱਛ ਲਾ ਸੱਚ, ਮੈਂ ਪੰਜ ਗੇੜੇ ਲਾਤੇ ਸੀ।
ਪਹਿਲ ਆਇਆ ਸੀ।
ਉਹਦੇ ਕਰਮਾਨ ਤੋਂ ਸਿੱਖੋ ਕੁਛ। ਤੂੰ ਕਿੰਨੇ ਲਾਇਆ ਪੁੱਤ ਫਤਿਹ? ਹੈ, ਘੱਟ ਲਾਏ ਹੋਣੇ।
ਪੰਜ ਪੰਜ ਲਾਏ ਆ ਜੀ। ਮੈਂ ਮੈਂ ਪਹਿਲਾ ਆ, ਪਹਿਲ ਮੈਂ ਪਹਿਲਾ ਸੱਚ। ਮੈਂ ਪੰਜ ਤੁਹਾਡੇ ਨਾਲ ਪਹਿਲਾਂ ਤੇ ਲਾਤੇ ਸੀ, ਪੁੱਛ ਲਾ ਕਰਨ ਤੋਂ। ਹਾਂਜੀ, ਮੈਂ ਜੀ ਇਹਨਾਂ ਤੋਂ ਪਹਿਲਾਂ ਪੰਜ ਲਾਤੇ ਸੀ ਨਾ।
ਗੁੱਡ, ਵੈਰੀ ਗੁੱਡ।
ਮੈਂ ਜੀ ਇਹਨਾਂ ਤੋਂ ਪਹਿਲਾਂ ਪੰਜ ਲਾਤੇ ਸੀ ਨਾ ਜੀ।
ਹੈ?
ਇਹਨਾਂ ਤੋਂ ਪਹਿਲਾਂ ਪੰਜ ਲਾਤੇ ਸੀ ਨਾ ਜੀ।
ਹਾਂ, ਲਾਤੇ ਸੀ।
ਫਿਰ ਜੀ ਦੁੱਗ ਮੈਂ ਜੀ।
ਹਾਂ, ਦੁੱਗਾ ਤੂੰ। ਕੱਲ ਵੀ ਤੁਸੀਂ ਆਏ ਸੀ। ਫਿਰ ਦੋ ਕੱਲ ਨੂੰ ਤੁਹਾਨੂੰ ਮਿਸ ਰੈਸਟ ਕਰਾਵਾਂਗੇ ਫਿਰ।
ਆਹ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਫਸਟ, ਸੈਕਿੰਡ, ਥਰਡ ਕਰ ਦਿਓ ਜੀ।
ਹੈਂ, ਚਲੋ ਫਿਰ।
ਕਰਨਾ ਜੀ।